ਪੰਛੀ ਘਰ ਦੇ ਵਿੱਚ ਬੰਨ੍ਹ ਕੇ ਨਹੀਂ ਰਹਿ ਸਕਦੇ। ਪੰਛੀ ਹੋਵੇ, ਜਾਨਵਰ ਹੈ ਹੋਵੇ, ਉਹਨਾਂ ਨੂੰ ਪੂਰੀ ਆਜ਼ਾਦੀ ਹੈ। ਬੱਚੋ, ਅੱਜ ਦਾ ਜੋ ਜਿਹੜਾ ਲੈਸਨ ਹੈ, ਉਹ ਵੀ ਪੰਛੀ ਦੇ ਆਧਾਰ ਤੇ ਹੀ ਹੈ, ਜਿਹੜੇ ਜਿਸ ਦੇ ਆਪਾਂ ਅੱਜ ਕੁਐਸਚਨ ਆਨਸਰ ਕਰ ਰਹੇ ਹਾਂ। ਤੇ ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਬੱਚੋ, ਤੁਸੀਂ ਪਿਛਲੇ ਪਿਛਲੀ ਕਲਾਸ ਦੇ ਵਿੱਚ ਤੁਸੀਂ ਲੈਸਨ ਪੜ੍ਹਿਆ ਸੀ ਮੇਰਾ ਤੋਤਾ, ਹਨਾ? ਅੱਜ ਆਪਾਂ ਲੈਸਨ ਕਰਾਂਗੇ ਪਾਠ ਤੇਰਾਂ, ਮੇਰਾ ਤੋਤਾ। ਇਸ ਦੇ ਵਿੱਚ ਕੀ ਹੈ? ਮੇਨ ਮੇਨ ਜੋ ਕਰੈਕਟਰ ਹੈ, ਜੋ ਮੇਨ ਕਰੈਕਟਰ ਹੈ, ਉਹ ਕੀ ਹੈ? ਗੌਤਮ ਤੇ ਤੋਤਾ, ਠੀਕ ਹੈ? ਤੋ ਚਲੋ ਸ਼ੁਰੂ ਕਰਦੇ ਹਾਂ ਲੈਸਨ ਨੂੰ। ਸਹੀ ਵਿਕਲਪ ਦੀ ਚੋਣ ਕਰੋ। ਸਹੀ ਵਿਕਲਪ ਆਪਾਂ ਕਰਨਾ ਹੈ। ਚਲੋ ਦੇਖਦੇ ਹਾਂ, ਗੌਤਮ ਕਿਉਂ ਡਰ ਗਿਆ ਸੀ? ਪੱਖੇ ਵਿੱਚ ਕਿਸੇ ਚੀਜ਼ ਦੇ ਵੱਜਣ ਨਾਲ ਹੋਈ ਆਵਾਜ਼ ਤੋਂ ਡਰ ਗਿਆ? ਉਹ ਆਪਣੇ ਨੇੜੇ ਡਿੱਗੇ ਕਿਸੇ ਪੰਛੀ ਨੂੰ ਦੇਖ ਕੇ ਡਰ ਗਿਆ ਸੀ? ਉਹ ਪਟਾਕੇ ਦੀ ਆਵਾਜ਼ ਸੁਣ ਕੇ ਡਰ ਗਿਆ ਸੀ? ਉਹ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਡਰ ਗਿਆ ਸੀ? ਤੇ ਕੀ ਆਣਾ ਹੈ ਇਹਦੇ ਵਿੱਚ? ਉਹ ਆਪਣੇ ਨੇੜੇ ਡਿੱਗੇ ਕਿਸੇ ਪੰਛੀ ਨੂੰ ਦੇਖ ਕੇ ਡਰ ਗਿਆ ਸੀ। ਡਰ ਗਿਆ ਸੀ, ਇੱਥੇ ਟਿਕ ਦਾ ਨਿਸ਼ਾਨ ਆ ਜਾਊਗਾ, ਠੀਕ ਹੈ? ਅਗਲਾ ਹੈ, ਕਿਹੜਾ ਪੰਛੀ ਗੌਤਮ ਦੇ ਘਰ ਦੇ ਵਿਹੜੇ ਵਿੱਚ ਆ ਕੇ ਡਿੱਗਿਆ? ਕਬੂਤਰ, ਕਾਂ, ਤੋਤਾ ਕਿ ਚਿੜੀ? ਕੀ ਡਿੱਗਿਆ ਸੀ? ਤੋਤਾ। ਅਗਲਾ ਹੈ, ਗੌਤਮ ਨੇ ਇਸ ਘਟਨਾ ਨੂੰ ਇਸ ਘਟਨਾ ਬਾਰੇ ਕਿਸ ਨੂੰ ਦੱਸਿਆ? ਮੰਮੀ ਨੂੰ, ਪਾਪਾ ਨੂੰ, ਨੌਕਰ ਨੂੰ ਕਿ ਦੀਦੀ ਨੂੰ? ਮੰਮੀ ਨੂੰ ਦੱਸਿਆ ਸੀ ਨਾ, ਸਭ ਤੋਂ ਪਹਿਲਾਂ ਮੰਮੀ ਕੋਲ ਆਇਆ ਸੀ ਨਾ ਦੌੜਿਆ ਦੌੜਿਆ। ਤਾਂ ਕਿਸ ਨੂੰ ਦੱਸਿਆ ਸੀ? ਮੰਮੀ ਨੂੰ। ਤੇ ਅਗਲਾ ਆ ਗਿਆ, ਤੋਤੇ ਕੀ ਖਾਂਦੇ ਹਨ? ਕੀ ਖਾਂਦੇ ਆ? ਮਾਂਸ, ਫਲ, ਫੁੱਲ ਕਿ ਸਾਰਾ ਕੁਝ? ਤੋਤੇ ਸਾਰਾ ਕੁਝ ਹੀ ਖਾ ਲੈਂਦੇ। ਉਹਨਾਂ ਨੂੰ ਚਾਹੇ ਰੋਟੀ ਦੇ ਦਿਓ, ਚੂਰੀ ਦੇ ਦਿਓ, ਹਰੀ ਮਿਰਚ ਦੇ ਦਿਓ, ਕੱਚੀਆਂ ਸਬਜ਼ੀਆਂ ਦੇ ਦਿਓ, ਹਨਾ, ਚਾਵਲ ਦੇ ਦਿਓ, ਕੁਝ ਵੀ ਖਾ ਲੈਂਦੇ ਹੋ। ਤੇ ਕੀ ਆ ਜਾਊਗਾ ਇੱਥੇ? ਇੱਥੇ ਕੀ ਆ ਜਾਊਗਾ? ਸਾਰਾ ਕੁਝ, ਸਾਰਾ ਕੁਝ ਹੀ ਖਾ ਲੈਂਦੇ ਆ। ਠੀਕ ਹੈ ਬੱਚੋ? ਤੇ ਚਲੋ ਬੱਚੋ, ਅਗਲਾ ਕੁਐਸਚਨ ਦੇਖ ਲੈਂਦੇ ਆ। ਉਹਨਾਂ ਨੇ ਉਸ ਪੰਛੀ ਦਾ ਕੀ ਕੀਤਾ? ਕਿਹਨਾਂ ਨੇ? ਉਹਦੀ ਮੰਮੀ ਤੇ ਗੌਤਮ ਨੇ, ਹਨਾ? ਉਹਨਾਂ ਨੇ ਉਸ ਪੰਛੀ ਦੀ ਦੇਖਭਾਲ ਕੀਤੀ, ਉਹਨਾਂ ਨੇ ਉਸ ਪੰਛੀ ਨੂੰ ਉਡਾ ਦਿੱਤਾ, ਉਹਨਾਂ ਨੇ ਉਸ ਪੰਛੀ ਨੂੰ ਮਰਿਆ ਸਮਝ ਕੇ ਬਾਹਰ ਸੁੱਟ ਦਿੱਤਾ, ਉਹਨਾਂ ਨੇ ਪੰਛੀ ਨੂੰ ਮਾਰ ਦਿੱਤਾ। ਉਹਨਾਂ ਨੇ ਉਸ ਪੰਛੀ ਦਾ ਕੀ ਕੀਤਾ? ਉਹਨਾਂ ਨੇ ਉਸ ਪੰਛੀ ਦੀ ਦੇਖਭਾਲ ਕੀਤੀ। ਇੱਥੇ ਆ ਜਾਊਗਾ ਟਿਕ ਮਾਰਕ। ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਉਹਨਾਂ ਨੇ? ਦੇਖਭਾਲ ਕੀਤੀ ਸੀ ਨਾ ਪੰਛੀ ਦੀ, ਤੋਤੇ ਦੀ, ਹਨਾ? ਤੇ ਉਹਨਾਂ ਨੇ ਉਸ ਪੰਛੀ ਦੀ ਦੇਖਭਾਲ ਕੀਤੀ। ਅਗਲਾ, ਗੌਤਮ ਉਸ ਪੰਛੀ ਦਾ ਕੀ ਕਰਨਾ ਚਾਹੁੰਦਾ ਸੀ? ਉਹ ਉਸ ਨੂੰ ਪਾਲਣਾ ਚਾਹੁੰਦਾ ਸੀ, ਉਹ ਉਸ ਨੂੰ ਉਡਾਉਣਾ ਚਾਹੁੰਦਾ ਸੀ, ਉਹ ਉਸ ਪੰਛੀ ਨੂੰ ਕੈਦੀ ਬਣਾ ਕੇ ਰੱਖਣਾ ਚਾਹੁੰਦਾ ਸੀ ਕਿ ਉਹ ਉਸ ਨੂੰ ਮਾਰ ਦੇਣਾ ਚਾਹੁੰਦਾ ਸੀ?
ਕੀ ਆ ਜਾਊਗਾ? ਉਹ ਉਸ ਨੂੰ ਪਾਲਣਾ ਚਾਹੁੰਦਾ ਸੀ। ਜਦੋਂ ਠੀਕ ਹੋ ਗਿਆ ਤਾਂ ਕੀ ਕਰਨਾ ਚਾਹੁੰਦਾ ਸੀ? ਉਸ ਨੂੰ ਪਾਲਣਾ ਚਾਹੁੰਦਾ ਸੀ। ਇੱਥੇ ਟਿਕ ਦਾ ਨਿਸ਼ਾਨ ਆ ਜਾਊਗਾ, ਠੀਕ ਹੈ? ਉਹ ਉਸ ਨੂੰ ਪਾਲਣਾ ਚਾਹੁੰਦਾ ਸੀ, ਇਹ ਠੀਕ ਹੈ। ਓਕੇ, ਤੇ ਜਲਦੀ ਨੋਟ ਕਰ ਲਓ। ਤੇ ਚਲੋ ਬੱਚਾ ਲੋ, ਆਪਾਂ ਅਗਲਾ ਕੁਐਸਚਨ ਵੀ ਕਰ ਲਈਏ। ਦੂਸਰਾ ਕੁਐਸਚਨ ਕਿਹੜਾ ਹੈ? ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਇੱਥੇ ਜਿਹੜਾ ਤੁਹਾਨੂੰ ਤੁਹਾਨੂੰ ਠੀਕ ਲੱਗੂਗਾ ਉਹਦੇ ਤੇ ਤੁਸੀਂ ਸਹੀ ਦਾ ਲਗਾਉਣਾ, ਜਿਹੜਾ ਗਲਤ ਲੱਗੂਗਾ ਉਹਦੇ ਤੇ ਤੁਸੀਂ ਗਲਤ ਦਾ ਗਲਤ ਦਾ ਨਿਸ਼ਾਨ ਲਗਾਉਣਾ ਹੈ, ਠੀਕ ਹੈ? ਉਹਦੇ ਉੱਤੇ ਗਲਤ ਦਾ ਨਿਸ਼ਾਨ ਲਗਾਉਣਾ, ਠੀਕ ਹੈ? ਗੌਤਮ ਬਾਜ਼ਾਰ ਤੋਂ ਇੱਕ ਤੋਤਾ ਖਰੀਦ ਕੇ ਲਿਆਇਆ। ਲਿਆਇਆ ਸੀ ਲੈਸਨ ਦੇ ਵਿੱਚ ਤੋਤਾ ਖਰੀਦ ਕੇ? ਨਹੀਂ ਨਾ? ਤੇ ਇਹ ਕੀ ਆ ਜਾਊਗਾ? ਗਲਤ ਹੈ। ਇਹ ਸੈਂਟੈਂਸ ਗਲਤ ਹੈ ਨਾ। ਉਹਦੇ ਘਰ ਆਇਆ ਸੀ ਨਾ ਤੋਤਾ, ਖਰੀਦ ਕੇ ਨਹੀਂ ਨਾ ਲੈ ਕੇ ਆਇਆ। ਤੇ ਇੱਥੇ ਕੀ ਆ ਜਾਊਗਾ? ਗਲਤ ਦਾ ਨਿਸ਼ਾਨ। ਅਗਲਾ ਹੈ, ਉਸ ਨੂੰ ਇੱਕ ਮਰਿਆ ਹੋਇਆ ਤੋਤਾ ਲੱਭਿਆ। ਮਰਿਆ ਹੋਇਆ ਤੋਤਾ ਲੱਭਿਆ ਸੀ ਕਿ ਬੇਹੋਸ਼ ਹੋਇਆ ਸੀ? ਬੇਹੋਸ਼ ਹੋਇਆ ਪਿਆ ਸੀ ਨਾ। ਇਹ ਵੀ ਕੀ ਆ ਜਾਊਗਾ ਸੈਂਟੈਂਸ? ਗਲਤ। ਉਸ ਨੂੰ ਇੱਕ ਮਰਿਆ ਹੋਇਆ ਤੋਤਾ ਲੱਭਿਆ, ਇਹ ਵੀ ਗਲਤ ਹੈ। ਅਗਲਾ ਹੈ, ਗੌਤਮ ਨੇ ਤੋਤੇ ਨੂੰ ਪਿੰਜਰੇ ਵਿੱਚ ਰੱਖ ਦਿੱਤਾ। ਪਿੰਜਰੇ ਵਿੱਚ ਰੱਖਿਆ ਸੀ? ਨਹੀਂ ਰੱਖਿਆ ਸੀ ਨਾ, ਤੇ ਇਹਦੇ ਤੇ ਵੀ ਗਲਤ ਦਾ ਨਿਸ਼ਾਨ ਆ ਜਾਊਗਾ। ਤੋਤੇ ਆਜ਼ਾਦ ਪੰਛੀ ਹਨ, ਠੀਕ ਆ ਗਿਆ। ਆਜ਼ਾਦ ਹੁੰਦੇ ਨਾ ਕਿ ਉਹਨਾਂ ਨੂੰ ਆਜ਼ਾਦੀ ਚਾਹੀਦੀ ਹੈ, ਪਿੰਜਰੇ 'ਚ ਨਹੀਂ ਰੱਖ ਸਕਦੇ ਨਾ। ਲੋਕੀ ਰੱਖਦੇ ਆ, ਉਹ ਗਲਤ ਗੱਲ ਹੈ, ਪਰ ਇਹ ਜਿਹੜੇ ਹੈ ਆਜ਼ਾਦ ਪੰਛੀ ਹਨ, ਇਹਨਾਂ ਨੂੰ ਪੰਛੀਆਂ ਨੂੰ ਬੰਦ ਕਰਕੇ ਨਹੀਂ ਰੱਖਣਾ ਚਾਹੀਦਾ, ਠੀਕ ਹੈ? ਤੋਤੇ ਆਜ਼ਾਦ ਪੰਛੀਆਂ ਨੇ, ਠੀਕ ਹੈ। ਅਗਲਾ ਹੈ, ਗੌਤਮ ਤੋਤੇ ਨੂੰ ਉਡਾਉਣ ਲਈ ਸਹਿਮਤ ਹੋ ਗਿਆ। ਸਹਿਮਤ ਹੋ ਗਿਆ ਸੀ ਨਾ, ਉਸਦੀ ਮੰਮੀ ਨੇ ਉਹਨੂੰ ਸਮਝਾਇਆ ਕਿ ਤੋਤਿਆਂ ਨੂੰ ਬੰਨ ਕੇ ਨਹੀਂ, ਮਤਲਬ ਕੈਦ ਕਰਕੇ, ਉਹਦੀ ਮੰਮੀ ਨੇ ਕੀ ਕਿਹਾ ਸੀ ਕਿ ਤੋਤਿਆਂ ਨੂੰ ਕੈਦ ਕਰਕੇ ਨਹੀਂ ਰੱਖਣਾ ਚਾਹੀਦਾ, ਤੋਤੇ ਆਜ਼ਾਦ ਪੰਛੀ ਹਨ। ਤਾਂ ਉਹ ਸਮਝ ਗਿਆ ਸੀ, ਤਾਂ ਗੌਤਮ ਤੋਤੇ ਨੂੰ ਉਡਾਉਣ ਲਈ ਸਹਿਮਤ ਹੋ ਗਿਆ ਸੀ, ਤੇ ਇਹਦੇ ਤੇ ਠੀਕ ਦਾ ਨਿਸ਼ਾਨ ਆ ਜਾਊਗਾ। ਅਗਲਾ ਹੈ, ਪੰਛੀਆਂ ਨੂੰ ਪਿੰਜਰੇ ਵਿੱਚ ਰੱਖਣਾ ਚੰਗੀ ਗੱਲ ਹੈ। ਚੰਗੀ ਗੱਲ ਹੈ ਪੰਛੀਆਂ ਨੂੰ ਪਿੰਜਰੇ ਵਿੱਚ ਰੱਖਣਾ? ਨਹੀਂ ਨਾ, ਤੇ ਇਹਦੇ ਤੇ ਗਲਤ ਦਾ ਨਿਸ਼ਾਨ ਆ ਜਾਊਗਾ, ਠੀਕ ਹੈ ਬੱਚੋ? ਤੇ ਅਗਲਾ ਕੁਐਸਚਨ ਹੈ, ਖਾਲੀ ਥਾਵਾਂ ਭਰੋ। ਖਾਲੀ ਥਾਵਾਂ ਸੀ ਮੈਂ ਭਰ ਦਿੱਤੀਆਂ ਹੈ, ਦੇਖੋ ਕਿਹੜੀਆਂ ਕਿਹੜੀਆਂ। ਗੌਤਮ ਡੈਸ਼ ਵਿੱਚ, ਜਿਸ ਤਰ੍ਹਾਂ ਇਹ ਹੋਇਆ, ਗੌਤਮ ਡੈਸ਼ ਵਿੱਚ ਖੇਡ ਰਿਹਾ ਸੀ। ਗੌਤਮ ਵਿਹੜੇ ਵਿੱਚ ਕਿੱਥੇ ਖੇਡ ਰਿਹਾ ਸੀ? ਵਿਹੜੇ ਵਿੱਚ। ਵਿਹੜੇ ਵਿੱਚ ਭਰ ਦੇਣਾ ਤੁਸੀਂ, ਵਿਹੜੇ ਵਿੱਚ ਖੇਡ ਰਿਹਾ ਸੀ। ਅਗਲਾ ਹੈ, ਗੌਤਮ ਨੇ ਡੈਸ਼ ਦੇ ਡਿੱਗਣ ਦੀ ਆਵਾਜ਼ ਸੁਣੀ। ਕਿਸ ਦੇ ਡਿੱਗਣ ਦੀ ਆਵਾਜ਼ ਸੁਣੀ? ਪੰਛੀ ਦੇ। ਅਗਲਾ ਹੈ, ਬਾਹਰ ਆ ਕੇ ਉਹਨਾਂ ਨੇ ਦੇਖਿਆ ਡੈਸ਼ ਉੱਪਰ ਇੱਕ ਤੋਤਾ ਪਿਆ ਹੈ। ਕਿਸ ਉੱਪਰ? ਫਰਸ਼ ਉੱਪਰ। ਗੌਤਮ ਨੇ ਤੇ ਉਹਦੀ ਮੰਮੀ ਨੇ ਆ ਕੇ ਦੇਖਿਆ ਸੀ ਨਾ, ਜਦੋਂ ਉਹਨਾਂ ਨੂੰ ਡਿੱਗਣ ਦੀ ਆਵਾਜ਼ ਸੁਣੀ ਸੀ ਤਾਂ ਉਹਨਾਂ ਨੇ ਆ ਕੇ ਦੇਖਿਆ ਕਿ ਫਰਸ਼ ਉੱਪਰ ਇੱਕ ਤੋਤਾ ਡਿੱਗਿਆ ਪਿਆ ਹੈ।
ਉਹ ਤੋਤੇ ਨੂੰ ਡੈਸ਼ ਵਿੱਚ ਲੈ ਆਏ। ਕਿੱਥੇ ਲੈ ਆਏ? ਕਮਰੇ ਵਿੱਚ। ਤੋਤੇ ਨੇ ਬਾਕੀ ਦਾ ਸਾਰਾ ਦਿਨ ਆਰਾਮ ਕੀਤਾ। ਡੈਸ਼ ਕੀਤਾ ਮਤਲਬ ਆਰਾਮ ਕੀਤਾ, ਠੀਕ ਹੈ? ਇੱਥੇ ਡੈਸ਼ ਆਊਗੀ। ਤੇ ਬੱਚੋ, ਬਿਲਕੁਲ ਹੀ ਈਜ਼ੀ ਹੈ। ਜੇ ਤੁਸੀਂ ਧਿਆਨ ਨਾਲ ਲੈਸਨ ਨੂੰ ਪੜ੍ਹੋਗੇ, ਸਮਝੋਗੇ, ਤਾਂ ਤੁਹਾਨੂੰ ਉਹਦੇ ਵਿੱਚੋਂ ਹੀ ਆਨਸਰ, ਅੱਧੇ ਆਨਸਰ ਤਾਂ ਤੁਹਾਨੂੰ ਉਹਦੇ ਵਿੱਚੋਂ ਹੀ ਮਿਲ ਜਾਣੇ ਆ, ਠੀਕ ਹੈ? ਤੇ ਇਹ ਕਰ ਲਓ, ਅਗਲੇ ਵੀ ਕਰ ਲੈਂਦੇ ਆ। ਤੇ ਅਗਲਾ ਕੁਐਸਚਨ ਹੈ ਬੱਚੋ, ਸ਼ਬਦਾਂ ਨੂੰ ਅਰਥਾਂ ਨਾਲ ਮਿਲਾਓ। ਇਹ ਸ਼ਬਦ ਤੇ ਇਹ ਅਰਥ ਹੈ, ਠੀਕ ਹੈ? ਸ਼ਬਦਾਂ ਨੂੰ ਠੀਕ ਅਰਥਾਂ ਦੇ ਨਾਲ ਮਿਲਾਣਾ ਹੈ ਆਪਾਂ। ਕਿੱਦਾਂ? ਜਿਸ ਤਰ੍ਹਾਂ ਖੁਰਾਕ। ਖੁਰਾਕ ਕੀ ਹੁੰਦੀ ਹੈ? ਭੋਜਨ। ਖੁਰਾਕ ਕੀ ਆ ਜਾਊਗਾ? ਭੋਜਨ। ਜਿਹੜਾ ਆਪਾਂ ਭੋਜਨ ਕਰਦੇ ਉਹਨੂੰ ਕੀ ਕਹਿੰਦੇ ਆ? ਖੁਰਾਕ। ਇਸ ਤਰ੍ਹਾਂ ਇਹਨੂੰ ਮਿਲਾ ਦਿੱਤਾ। ਫਿਰ ਆ ਗਿਆ ਪਿੰਜਰਾ। ਪਿੰਜਰਾ ਕੀ ਹੁੰਦਾ ਹੈ? ਤਾਰਾਂ ਦੀ ਜਾਲੀ ਨਾਲ ਬਣਾਇਆ ਛੋਟਾ ਜਿਹਾ ਡਿੱਬਾ, ਇਹਨੂੰ ਕਹਿੰਦੇ ਆ ਪਿੰਜਰਾ। ਫਿਕਰ। ਫਿਕਰ ਫਿਕਰ ਕੀ ਹੁੰਦਾ? ਚਿੰਤਾ ਜਾਂ ਧਿਆਨ ਕਰਨਾ, ਫਿਕਰ ਕਰਨਾ। ਇਹਦਾ ਆ ਆ ਜਾਊਗਾ, ਠੀਕ ਹੈ? ਨਿਢਾਲ। ਨਿਢਾਲ ਕਮਜ਼ੋਰ। ਨਿਢਾਲ ਦਾ ਕੀ ਆ ਜਾਊਗਾ? ਕਮਜ਼ੋਰ। ਕਮਜ਼ੋਰ ਆ ਗਿਆ। ਪਾਲਣਾ, ਘਰ ਵਿੱਚ ਰੱਖਣਾ, ਦੇਖਭਾਲ ਕਰਨੀ। ਘਰ ਵਿੱਚ ਰੱਖਣਾ ਜਾਂ ਦੇਖਭਾਲ ਕਰਨੀ, ਉਹਨੂੰ ਕੀ ਕਹਿੰਦੇ ਆ? ਪਾਲਣਾ। ਇਹ ਆ ਗਿਆ, ਠੀਕ ਹੈ? ਘਰ ਵਿੱਚ ਰੱਖਣਾ, ਦੇਖਭਾਲ ਕਰਨੀ। ਅਗਲਾ ਕੁਐਸਚਨ ਹੈ, ਵਾਕਾਂ ਵਿੱਚ ਦਰਸਾਏ ਗਏ ਸ਼ਬਦਾਂ ਦੇ ਵਚਨ ਬਦਲੋ। ਇਹ ਹੁਣ ਇਹ ਜਿਹੜੇ ਸ਼ਬਦ ਇਹ ਦਿੱਤੇ ਹੋਏ ਆ ਆਪਾਂ ਨੂੰ ਵਾਕ, ਵਾਕ ਦੇ ਵਿੱਚ ਜਿਹੜਾ ਤੋਤਾ ਹੈ ਉਹਦਾ ਤੁਸੀਂ ਵਚਨ ਬਦਲਣਾ, ਜਿਹੜਾ ਮਤਲਬ ਵਾਕ ਨੂੰ ਅਸੀਂ ਪੂਰੇ ਨੂੰ ਬਦਲਣਾ ਬਦਲਣਾ ਹੈ, ਠੀਕ ਹੈ? ਤੋਤਾ ਉੱਡ ਗਿਆ। ਤੋਤਾ, ਤੋਤੇ ਦੀ ਜਗ੍ਹਾ ਕੀ ਆ ਜਾਊਗਾ? ਵਚਨ ਬਦਲੋ ਚ ਕੀ ਆ ਜਾਊਗਾ? ਵਚਨ ਕੀ ਆ ਜਾਊਗਾ? ਤੋਤੇ। ਤੋਤੇ ਉੱਡ ਗਏ। ਗਿਆ ਦੀ ਜਗ੍ਹਾ ਵੀ ਚੇਂਜ ਹੋ ਜਾਊਗੀ, ਗਏ। ਸਮਝ ਆ ਗਈ? ਪਿੰਜਰਾ ਖਾਲੀ ਹੈ। ਪਿੰਜਰਾ, ਪਿੰਜਰੇ ਦੀ ਜਗ੍ਹਾ ਕੀ ਆ ਜਾਊਗਾ? ਪਿੰਜਰੇ ਖਾਲੀ ਹਨ। ਜਦੋਂ ਵਚਨ ਆਣਾ ਹੈ ਤਾਂ ਹੈ ਦੀ ਜਗ੍ਹਾ ਵੀ ਚੇਂਜ ਹੋ ਜਾਊਗੀ, ਹਨ ਲੱਗ ਜਾਊਗਾ, ਠੀਕ ਹੈ? ਘੋੜਾ ਭੱਜਦਾ ਹੈ। ਘੋੜੇ, ਘੋੜਾ ਦਾ ਕੀ ਆ ਜਾਊਗਾ? ਘੋੜੇ। ਘੋੜੇ ਕੀ ਆ ਜਾਊਗਾ? ਘੋੜੇ ਭੱਜਦੇ ਹਨ। ਹੈ ਦੀ ਜਗ੍ਹਾ ਕੀ ਆ ਜਾਊਗਾ? ਹਨ। ਅਗਲਾ ਹੈ ਮੁੰਡਾ ਚਲਾ ਗਿਆ। ਮੁੰਡਾ ਦਾ ਕੀ ਆ ਜਾਊਗਾ? ਮੁੰਡੇ। ਚਲਾ ਦੀ ਕੀ ਆ ਜਾਊਗਾ? ਚਲੇ ਗਏ। ਗਏ, ਮੁੰਡੇ ਚਲੇ ਗਏ।
ਕੁੱਤਾ ਭੌਂਕਦਾ ਹੈ। ਕੁੱਤਾ, ਕੁੱਤੇ, ਭੌਂਕਦਾ, ਭੌਂਕਦਾ, ਭੌਂਕਦੇ, ਹੈ ਦਾ ਕੀ ਆ ਜਾਊਗਾ? ਹਨ। ਕੁੱਤੇ ਮਤਲਬ ਬਹੁਤ ਜ਼ਿਆਦਾ ਕੁੱਤੇ ਭੌਂਕਦੇ ਹਨ। ਵਚਨ ਚ ਆ ਜਾਊਗਾ ਕੁੱਤੇ ਭੌਂਕਦੇ ਹਨ। ਠੀਕ ਹੈ, ਕਰ ਲਓ। ਅਗਲੇ ਥੋੜੇ ਜਿਹੇ ਕੁਐਸਚਨ ਹੈ, ਕੁਐਸਚਨ ਆਨਸਰ ਉਹ ਵੀ ਕਰ ਲੈਂਦੇ ਆ। ਅਗਲਾ ਕੁਐਸਚਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਕੁਐਸਚਨ ਕੀ ਹੈ? ਕੀ ਤੋਤਾ ਸੱਚਮੁੱਚ ਮਰ ਗਿਆ ਸੀ? ਤੋਤਾ ਮਰ ਗਿਆ ਸੀ ਕਿਆ? ਪੜਿਆ ਲੈਸਨ ਸਭ ਨੇ ਨਾ? ਕੀ ਆ ਉਹਦੇ ਵਿੱਚ? ਨਹੀਂ, ਤੋਤਾ ਬੇਹੋਸ਼ ਹੋ ਗਿਆ ਸੀ। ਠੀਕ ਹੈ। ਅਗਲਾ ਹੈ, ਤੋਤੇ ਨੂੰ ਰਾਤ ਭਰ ਕਿੱਥੇ ਰੱਖਿਆ ਗਿਆ? ਰਾਤ ਭਰ ਕਿੱਥੇ ਰੱਖਿਆ ਗਿਆ ਸੀ ਤੋਤੇ ਨੂੰ? ਤੋਤੇ ਨੂੰ ਬਾਂਸ ਦੀ ਬਣੀ ਟੋਕਰੀ ਥੱਲੇ ਰੱਖਿਆ ਗਿਆ। ਬਾਂਸ ਦੀ ਟੋਕਰੀ ਇੱਕ ਹੁੰਦੀ ਹੈ ਨਾ ਜਿਹੜੀ ਉਲਟੀ ਕਰਕੇ ਰੱਖ ਦਿੱਤੀ ਜਾਂਦੀ ਹੈ, ਉਹਦੀਆਂ ਜਿਹੜੀਆਂ ਹਵਾ ਵੀ ਉਹਦੇ ਵਿੱਚੋਂ ਕ੍ਰਾਸ ਹੁੰਦੀ ਹੈ, ਹਨਾ, ਛੇਦ ਛੇਦ ਹੁੰਦੇ ਉਹਦੇ 'ਚ, ਹਨਾ। ਤੇ ਤੋਤੇ ਨੂੰ ਬਾਂਸ ਦੀ ਬਣੀ ਟੋਕਰੀ ਥੱਲੇ ਰੱਖਿਆ ਗਿਆ। ਗੌਤਮ ਤੋਤੇ ਦਾ ਕੀ ਕਰਨਾ ਚਾਹੁੰਦਾ ਸੀ? ਕੀ ਕਰਨਾ ਚਾਹੁੰਦਾ ਸੀ? ਗੌਤਮ ਤੋਤੇ ਨੂੰ ਪਾਲਣਾ ਚਾਹੁੰਦਾ ਸੀ। ਤੋਤੇ ਨੂੰ ਪਿੰਜਰੇ ਵਿੱਚ ਕਿਉਂ ਨਹੀਂ ਰੱਖਣਾ ਚਾਹੀਦਾ? ਕਿਉਂ ਨਹੀਂ ਰੱਖਣਾ ਚਾਹੀਦਾ? ਕਿਉਂਕਿ ਤੋਤਾ ਇੱਕ ਆਜ਼ਾਦ ਪੰਛੀ ਹੈ, ਇਸ ਲਈ ਉਸ ਨੂੰ ਪਿੰਜਰੇ ਵਿੱਚ ਨਹੀਂ ਰੱਖਣਾ ਚਾਹੀਦਾ। ਤੁਸੀਂ ਇਸ ਤਰ੍ਹਾਂ ਪੂਰਾ ਵੀ ਲਿਖ ਸਕਦੇ ਹੋ। ਠੀਕ ਹੈ। ਅਗਲਾ ਹੈ, ਗੌਤਮ ਨੇ ਤੋਤੇ ਦਾ ਕੀ ਕੀਤਾ? ਕੀ ਕੀਤਾ ਸੀ? ਗੌਤਮ ਤੋਤੇ ਨੂੰ ਹਵਾ ਵਿੱਚ ਉਡਾ ਦੇਣ ਲਈ ਸਹਿਮਤ ਹੋ ਗਿਆ। ਠੀਕ ਹੈ, ਗੌਤਮ ਤੋਤੇ ਨੂੰ ਹਵਾ ਵਿੱਚ ਉਡਾਣ ਦੇਣ ਲਈ ਉਡਾ ਦੇਣ ਲਈ ਸਹਿਮਤ ਹੋ ਗਿਆ। ਠੀਕ ਹੈ, ਤੇ ਇਹ ਸੀ ਬੱਚੋ ਅੱਜ ਦਾ ਲੈਸਨ। ਅੱਜ ਦੀ ਕਲਾਸ ਆਪਾਂ ਇੱਥੇ ਖਤਮ ਕਰਦੇ ਹਾਂ। ਅਗਲੀ ਕਲਾਸ ਦੇ ਵਿੱਚ ਆਪਾਂ ਅਗਲਾ ਲੈਸਨ ਲੈ ਕੇ ਆਵਾਂਗੇ। ਤਦ ਤੱਕ ਲਈ ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ, thank you, take care ਬੱਚੋ।